ਸਾਡੀ ਦੋ ਸਾਲ ਪਹਿਲਾਂ ਸਿਫਾਰਿਸ਼ ਕੀਤੀ ਗਈ ਕਿਸਮ P B W ਅੱਠ ਸੌ ਛੱਬੀ ਲਗਾਤਾਰ ਜਿਸ ਤਰ੍ਹਾਂ ਯੂਨੀਵਰਸਿਟੀ ਪਹਿਲੇ ਨੰਬਰ ਤੇ ਆ ਰਹੀ ਆ ਹਿੰਦੁਸਤਾਨ ਦੇ ਵਿੱਚ, ਉਸੇ ਤਰ੍ਹਾਂ ਇਹ ਕਿਸਮ ਵੀ ਲਗਾਤਾਰ ਇੱਕ ਨੰਬਰ ਤੇ ਪਰਫਾਰਮ ਕਰ ਰਹੀ ਆ। ਜਿਹੜੇ ਸਾਡੇ ਨੈਸ਼ਨਲ ਲੈਵਲ ਦੇ ਟਰਾਇਲ ਹੁੰਦੇ ਨੇ, ਉਹਦੇ ਵਿੱਚ ਚੈੱਕ ਵੈਰਾਈਟੀ ਪਾਈ ਜਾਂਦੀ ਆ ਔਰ ਇਹ ਐਜ਼ ਏ ਚੈੱਕ ਪਿਛਲੇ ਤਿੰਨਾਂ ਸਾਲਾਂ ਤੋਂ ਉੱਪਰ ਆ ਰਹੀ ਆ। ਸੋ ਇਹ ਸਾਡੇ ਸਾਇੰਸਦਾਨਾਂ ਦੀ ਮਿਹਨਤ ਔਰ ਤੁਹਾਡੀ ਜਿਹੜੀ ਸਾਨੂੰ ਐਕਸੈਪਟੈਂਸ ਆ, ਤੁਸੀਂ ਸਾਨੂੰ ਟੋਜ਼ ਤੇ ਰੱਖਦੇ ਹੋ ਕਿ ਵਧੀਆ ਕਿਸਮਾਂ ਦਿਓ, ਉਹਦਾ ਨਤੀਜਾ ਹੈ। ਔਰ ਇਸ ਤੋਂ ਅੱਗੇ ਵਧਦੇ ਹੋਏ ਅਸੀਂ ਇਸ ਵਾਰ P B W ਅੱਠ ਸੌ ਬਹੱਤਰ ਕਿਸਮ ਜਿਹੜੀ ਆ ਉਹ ਸਿਫਾਰਿਸ਼ ਕੀਤੀ ਹੈ ਔਰ ਇਹ ਉਸ ਨਾਲੋਂ ਵੀ ਵਧੀਆ, ਇਹ ਅੱਧਾ ਕੁਇੰਟਲ ਝਾੜ ਅੱਠ ਸੌ ਛੱਬੀ ਨਾਲੋਂ ਵੀ ਜ਼ਿਆਦਾ ਦਿੰਦੀ ਆ ਔਰ ਦਰਮਿਆਨੇ ਕੱਦ ਦੀ ਕਿਸਮ ਹੈ ਔਰ ਸਾਢੇ ਚੌਵੀ ਕੁਇੰਟਲ ਇਹਦਾ ਔਸਤਨ ਝਾੜ ਹੈ ਔਰ ਪੀਲੀ ਕੁੰਗੀ ਨੂੰ ਟਾਕਰਾ ਕਰਨ ਦੀ ਸਮਰੱਥਾ ਰੱਖਦੀ ਹੈ। ਇਸ ਤੋਂ ਬਿਨਾਂ ਅਸੀਂ ਜੌਆਂ ਦੇ ਵਿੱਚ ਇੱਕ ਨਵੀਂ ਕਿਸਮ ਖਾਸ ਤੌਰ ਤੇ ਬੀਅਰ ਇੰਡਸਟਰੀ ਲਈ ਰਿਕਮੈਂਡ ਕੀਤੀ ਆ, ਜਿਹਦਾ ਨਾਮ ਪੀ ਐਲ ਨੌਂ ਸੌ ਬਿਆਲੀ ਹੈ ਔਰ ਵੀਹ ਇੱਕੀ ਕੁਇੰਟਲ ਇਹਦਾ ਔਸਤਨ ਝਾੜ ਹੈ। ਛੱਠੀ ਮੂੰਗੀ ਦੇ ਵਿੱਚ ਐਸ ਐਮ ਐਲ ਪੱਚੀ ਪਝੱਤਰ ਨਾਂ ਦੀ ਕਿਸਮ, ਜਿਹੜੀ ਸਾਢੇ ਪੰਜ ਛੇ ਕੁਇੰਟਲ ਝੜਦੀ ਹੈ ਔਰ ਬਾਹਠ ਤਰੇਹਠ ਦਿਨਾਂ ਵਿੱਚ ਤਿਆਰ ਹੋ ਜਾਂਦੀ ਆ, ਬਹੁਤ ਖੂਬਸੂਰਤ ਇਹਦੇ ਦਾਣੇ ਨੇ, ਉਹ ਵੀ ਅਸੀਂ ਸਿਫਾਰਿਸ਼ ਕੀਤੀ ਹੈ। ਇਸ ਤੋਂ ਬਿਨਾਂ ਸਬਜ਼ੀਆਂ ਦੇ ਵਿੱਚ ਸਾਡੀਆਂ ਬਹੁਤ ਵਧੀਆ ਉਪਲਬਧੀਆਂ ਨੇ। ਉਹਨਾਂ ਦੇ ਵਿੱਚ ਖਾਸ ਤੌਰ ਤੇ ਮੈਂ ਆਲੂਆਂ ਦਾ ਜ਼ਿਕਰ ਕਰਨਾ ਚਾਹਾਂਗਾ। ਯੂਨੀਵਰਸਿਟੀ ਆਲੂਆਂ ਦੀਆਂ ਨਵੀਆਂ ਕਿਸਮਾਂ ਤੇ ਕੰਮ ਨਹੀਂ ਸੀ ਕਰਦੀ। ਅਸੀਂ ਪਿਛਲੇ ਛੇ ਸੱਤ ਸਾਲ ਤੋਂ ਇਹਦਾ ਕੰਮ ਸ਼ੁਰੂ ਕੀਤਾ ਔਰ ਪਿਛਲੇ ਸਾਲ ਦੋ ਕਿਸਮਾਂ ਪੰਜਾਬ ਆਲੂ ਇੱਕ ਸੌ ਇੱਕ ਔਰ ਇੱਕ ਸੌ ਦੋ ਸਿਫਾਰਿਸ਼ ਕੀਤੀਆਂ ਸਨ, ਜਿਨ੍ਹਾਂ ਦਾ ਝਾੜ ਪ੍ਰਚਲਿਤ ਕਿਸਮ ਕੁਫਰੀ ਪੁਖਰਾਜ ਨਾਲੋਂ ਵੀ ਜ਼ਿਆਦਾ ਹੈ। ਔਰ ਇਸ ਸਾਲ ਅਸੀਂ ਦੋ ਕਿਸਮਾਂ ਇੱਕ ਸੌ ਤਿੰਨ ਔਰ ਇੱਕ ਸੌ ਚਾਰ ਜਿਹੜੀਆਂ ਉਹ ਸਿਫਾਰਿਸ਼ ਕੀਤੀਆਂ ਨੇ। ਇੱਕ ਕਿਸਮ ਜਿਹੜੀ ਹੈ ਉਹ ਕੋਰੇ ਦਾ ਟਾਕਰਾ ਕਰਦੀ ਹੈ ਔਰ ਦੂਜੀ ਕਿਸਮ ਜਿਹੜੀ ਹੈ ਉਹ ਜਿਹੜੀ ਝੁਲਸ ਰੋਗ ਹੈ, ਲੇਟ ਬਲਾਈਟ ਕਹਿ ਦਿੰਦੇ ਆ, ਜਿਹਦੇ ਕਰਕੇ ਜਦੋਂ ਬੱਦਲਵਾਈ ਦਾ ਮੌਸਮ ਹੁੰਦਾ ਸਾਨੂੰ ਕਾਫੀ ਸਪਰੇਆਂ ਕਰਨੀਆਂ ਪੈਂਦੀਆਂ, ਉਹ ਇੱਕ ਸੌ ਚਾਰ ਕਿਸਮ ਜਿਹੜੀ ਹੈ ਉਹ ਉਹਦਾ ਟਾਕਰਾ ਕਰਦੀ ਹੈ। ਸੋ ਕਿਸਾਨ ਵੀਰੋ, ਬਹੁਤ ਸਾਰੀਆਂ ਸਿਫਾਰਸ਼ਾਂ ਨੇ ਔਰ ਜੇ ਮੈਂ ਸਾਰੀਆਂ ਗਿਣਾਂਗਾ ਤੇ ਮੈਨੂੰ ਬਹੁਤ ਟਾਈਮ ਲੱਗੇਗਾ। ਇਸੇ ਤਰ੍ਹਾਂ ਉਤਪਾਦਕ ਤਕਨੀਕਾਂ ਦੇ ਵਿੱਚ ਅਸੀਂ ਚਪਾਤੀ ਵਾਲੀ ਕਿਸਮ, ਰੋਟੀ ਵਾਲੀ ਕਿਸਮ ਪੀ ਬੀ ਡਬਲਯੂ ਚਪਾਤੀ ਇੱਕ ਨਾਂ ਤੇ ਸਿਫਾਰਿਸ਼ ਕੀਤੀ ਸੀ ਔਰ ਉਹਦੀ ਗੁਣਵੱਤਾ ਜਿਹੜੀ ਆ, ਅੱਜ ਕੱਲ੍ਹ ਐਮਪੀ ਦੀ ਜਿਹੜੀ ਮਾਰਕੀਟਿੰਗ ਜ਼ਿਆਦਾ ਹੋ ਰਹੀ ਕਣਕ ਦੀ ਰੋਟੀ ਵਾਸਤੇ, ਪਰ ਇਹਦੀ ਇਹਦੀ ਜਿਹੜੀ ਗੁਣਵੱਤਾ ਉਹਦੇ ਨਾਲੋਂ ਵੀ ਵਧੀਆ ਔਰ ਪੁਰਾਣੀਆਂ ਜਿਹੜੀਆਂ ਸਾਡੀਆਂ ਦੇਸੀ ਕਿਸਮਾਂ ਵਰਗੀ ਹੈ। ਔਰ ਅਸੀਂ ਇਹਦੇ ਵਿੱਚ ਇਹ ਸਿਫਾਰਿਸ਼ ਕੀਤਾ ਕਿ ਇਹਨੂੰ ਇੱਕ ਪਾਣੀ ਘੱਟ ਲਾਓ ਔਰ ਇਹਨੂੰ ਪੱਚੀ ਕਿਲੋ ਜਿਹੜੀ ਨਾਈਟ੍ਰੋਜਨ ਖਾਦ ਆ ਉਹ ਵੀ ਘੱਟ ਪਾਓ, ਉਹਦੇ ਨਾਲ ਇਹਦੀ ਗੁਣਵੱਤਾ ਹੋਰ ਵਧੀਆ ਹੋ ਜਾਂਦੀ ਆ। ਇਸੇ ਤਰ੍ਹਾਂ ਮੂੰਗੀ ਜਿਹੜੀ ਆ, ਅਸੀਂ ਕਣਕ ਵੱਢ ਕੇ ਕਈ ਵਾਰੀ ਬੀਜਦੇ ਆ ਔਰ ਰੌਣੀ ਤੋਂ ਬਾਅਦ ਬੱਤਰ ਨੂੰ ਪੰਜ ਚਾਰ ਦਿਨ ਲੱਗ ਜਾਂਦੇ ਆ। ਸਾਡੀ ਇਹ ਸਿਫਾਰਿਸ਼ ਆਈ ਆ ਵੀ ਹੈਪੀ ਸੀਡਰ ਦੇ ਨਾਲ ਅਸੀਂ ਕਣਕ ਵੱਢ ਕੇ ਜਦੇ ਹੀ ਸੁੱਕੇ ਖੇਤ ਵਿੱਚ ਬੀਜ ਦਈਏ ਔਰ ਬਾਅਦ ਵਿੱਚ ਪਾਣੀ ਲਾ ਦਈਏ, ਤਾਂ ਇਹਦਾ ਜਿਹੜਾ ਪੰਜ ਚਾਰ ਦਿਨ ਦਾ ਫਰਕ ਆ ਅਸੀਂ ਹੋਰ ਘਟਾ ਸਕਦੇ ਹਾਂ, ਕਿਉਂ ਇਹਨਾਂ ਦਿਨਾਂ ਵਿੱਚ ਮੂੰਗੀ ਲਈ ਸਾਡਾ ਇੱਕ ਇੱਕ ਦਿਨ ਕੀਮਤੀ ਹੁੰਦਾ, ਕਿਉਂਕਿ ਅੱਗੇ ਜਿਹੜਾ ਬਾਰਿਸ਼ਾਂ ਦਾ ਮੌਸਮ ਆਉਣ ਦਾ ਖਦਸ਼ਾ ਬਣਿਆ ਰਹਿੰਦਾ। ਇਸੇ ਤਰ੍ਹਾਂ ਆਰਗੈਨਿਕ ਫਾਰਮਿੰਗ ਵਿੱਚ ਸਾਡੀਆਂ ਕੁਝ ਸਿਫਾਰਸ਼ਾਂ ਨੇ। ਪੌਦ ਸੁਰੱਖਿਆ ਦੇ ਵਿੱਚ ਜਿਹੜੀ ਮੂੰਗੀ ਆ, ਉਹਦੇ ਨਦੀਨ ਕੰਟਰੋਲ ਦੇ ਵਿੱਚ ਇੱਕ ਦਵਾਈ ਪਰਸੂਟ ਹੈ, ਉਹ ਸਿਫਾਰਸ਼ ਲੈ ਕੇ ਆਏ ਆ। ਇਸੇ ਤਰ੍ਹਾਂ ਤੋਰੀਆ, ਗੋਭੀ, ਸਰੋਂ, ਰਾਇਆ, ਉਹਦੇ ਵਾਸਤੇ ਇੱਕ ਦਵਾਈ ਜਿਹੜੀ ਪੈਂਡੀਮੈਥਲਿਨ, ਜਿਹਨੂੰ ਸਟੌਂਪ ਕਹਿੰਦੇ ਆ, ਉਹਦੀ ਸਿਫਾਰਸ਼ ਲੈ ਕੇ ਆਏ ਆ। ਛੋਲਿਆਂ ਦੇ ਵਿੱਚ ਸੁੰਡੀ ਦਾ ਕਿਵੇਂ ਕੰਟਰੋਲ ਕਰਨਾ, ਉਹਦਾ ਤਰੀਕਾ ਅਸੀਂ ਜਿਹੜਾ ਸਟੈਂਡਰਡਾਈਜ਼ ਕੀਤਾ ਹੈ ਬਿਨਾਂ ਦਵਾਈਆਂ ਤੋਂ। ਸੋ ਇਹਦੇ ਵਿੱਚ ਜੇ ਆਪਾਂ ਅਲਸੀ ਦੀਆਂ ਵੀ ਇੱਕ ਦੋ ਲਾਈਨਾਂ ਲਾ ਦਈਏ ਤੇ ਸਾਰਾ ਸੁੰਡੀ ਦਾ ਝੁਕਾਅ ਉਧਰਲੇ ਪਾਸੇ ਹੋ ਜਾਂਦਾ ਔਰ ਛੋਲਿਆਂ ਦੇ ਉੱਤੇ ਸੁੰਡੀ ਨਹੀਂ ਆਉਂਦੀ।